ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੀਤਵਾਲ, ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਕੰਮ ਆ ਬਾਈ ਦਾ, 2-3 ਦੇ ਕਰੀਬ ਪਸ਼ੂ ਰੱਖੇ ਹੋਏ ਆ। ਸਾਹਮਣੇ ਜਿਹੜੀ ਸਕਰੀਨ ਤੇ ਨੀਲੀ ਰਾਵੀ ਦਾ ਨਗੀਨਾ ਦੇਖ ਰਹੇ ਹੋ, ਇਹ ਬਾਈ ਹੁਣਾਂ ਦਾ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਂ ਕੁਲਵੰਤ ਸਿੰਘ, ਪਿੰਡ ਜੀਤਵਾਲ ਜੀ,
ਪਿੰਡ ਜੀ, ਜ਼ਿਲ੍ਹਾ ਤਹਿਸੀਲ ਜੀ, ਮੋਬਾਈਲ ਨੰਬਰ ਜੀ?
ਮੋਗਾ ਜੀ। 9364215723 ਜੀ।
ਠੀਕ ਆ ਬਾਈ, ਕਿੰਨਵਾਂ ਸੂਆ ਸੂਈ ਹੈ ਜੀ ਮੱਝ ਇਹ?
ਤੀਜੇ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਕੱਲ ਦੀ ਸੂਈ ਸੁਬਾਹ 3 ਵਜੇ ਦੀ।
ਸੁਬਾਹ ਜੇਰ ਡਨ ਆ ਜੀ?
ਹਾਂਜੀ।
ਠੀਕ ਆ, ਬੱਚਾ ਕੀ ਦਿੱਤਾ ਜੀ?
ਕੱਟਾ ਜੀ।
ਮਗਰ ਕੱਟਾ।
ਹਾਂਜੀ।
ਤੇ ਖਾਲੀ ਤਾਂ ਹਜੇ ਹੋਈ ਨਹੀਂ ਹੋਣੀ ਹਨਾ?
ਨਹੀਂ ਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਬਾਈ 16-17 ਕਿਲੋ ਆਰਾਮ ਨਾਲ।
ਦੇ ਦੂਗੀ ਆਰਾਮ ਨਾਲ, ਬਾਹਲਾ ਨਹੀਂ ਕੋਈ। ਤੇ ਥਣਾਂ ਦੀ ਓਕੇ ਆ ਬਾਈ, ਕੋਈ ਭੂਰ ਛਿੱਟਾ?
ਹਾਂ ਬਾਈ ਜਮਾ ਪੋਲੀ ਧਾਰ।
ਤੋਰ ਕੇ ਦਿਖਾ। ਠੀਕ ਆ ਜੀ, ਤੋਰ ਕੇ ਦਿਖਾ ਦੀ ਬਾਈ। ਨੀਲੀ ਰਾਵੀ ਦਾ ਨਗੀਨਾ ਮਿੱਤਰੋ, ਬੱਚਾ ਮਗਰ ਕੱਟਾ, ਤਾਜੀ ਸੂਈ ਆ, ਕੱਲ ਦੀ ਸੂਈ ਆ, ਜੇਰ ਡਨ ਆ, ਜੇਰ ਵਾਲੇ ਪਾਸੋਂ ਬੇਫਿਕਰ ਹੋ ਜਾਓ। ਹਵਾਨਾ ਬਹੁਤ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਆ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੂ ਤੋਂ ਲੈ ਕੇ ਤੇ ਥੱਲੇ ਖੁੱਚਾਂ ਤੀਕਰ ਜਾਂਦਾ। ਥਣ ਬਹੁਤ ਟੌਪ ਦਾ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਥਣ ਆ। ਬਾਈ ਦੱਸਦਾ ਕਿ ਪੋਲੀ ਚਵਾਈ ਆ, ਇੱਕ ਨੰਬਰ। ਕੱਦ ਕਾਠ ਵੀ ਚੰਗਾ, ਬਰੀਡ ਵੀ ਚੰਗੀ ਆ, ਵਜਨ ਵਜੂਦ ਵਾਲੀ ਮੱਝ ਆ, ਕੋਈ ਛੋਟੀ ਨੀ ਗੀ। ਦੁੱਧ 16-17 ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਕੋਈ ਬਾਹਲਾ ਵੀ ਨਹੀਂ ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ। ਮੂਹਰ ਨੂੰ ਵੀ ਹਵਾਨੇ ਦੀ ਧੱਕ ਬਹੁਤ ਆ ਜੀ, ਅਗਾੜੀ 'ਚ ਵੀ ਦੁੱਧ ਚੰਗਾ ਹੋਊ ਤੇ ਬੈਕ ਸਾਈਡ ਵਾਲੇ ਥਣਾਂ 'ਚ ਤਾਂ ਹੋਣਾ ਹੀ ਹੋਣਾ ਬਈ, ਕਿਉਂਕਿ ਬੈਕ ਸਾਈਡ ਨੂੰ ਹਵਾਨਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ। ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ, ਚਾਰੇ ਥਣ ਗੈਪ ਤੇ ਹੱਥੀਂ ਚਵਾਈ ਵਾਲਾ ਥਣ ਆ, ਕੋਈ ਜੁੜਦਾ ਨਹੀਂ ਭਿੜਦਾ ਨਹੀਂ, ਇੱਕ ਨੰਬਰ ਦੀ ਕੁਆਲਿਟੀ ਆ ਥਣਾਂ ਦੀ, ਹਵਾਨਾ ਬਹੁਤ ਸੋਹਣਾ। ਇਹਨੇ 16-17 ਨਾ ਦਿੱਤਾ, ਇੰਨੀ ਤਿਆਰੀ ਵਾਲੀ ਨੇ ਤਾਂ ਫਿਰ ਦੇਣਾ ਵੀ ਬਾਈ ਕਿਹਨੇ ਆ। ਪੂਰਾ ਸੋਹਣਾ ਹਵਾਨਾ, ਚੰਗੀ ਸੇਵਾ ਹੋ ਜੇ ਤਾਂ ਕਰਮ ਵਾਲੀ ਪਲੱਸ ਵੀ ਜਾ ਵੜੂ, ਕਿਉਂਕਿ ਹਵਾਨੇ ਦਾ ਅੰਤ ਕੋਈ ਨਹੀਂ ਜੀ। ਨੇੜੇ ਤੋਂ ਦਿਖਾ ਦਿੰਨੇ ਆ ਬਾਈ ਇੱਕ ਵਾਰੀ ਫੇਰ ਤੁਹਾਨੂੰ, ਪੂਰਾ ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ, ਬੱਚਾ ਮਗਰ ਇਹਦੇ ਕੱਟਾ ਏ। ਮੁੱਲ ਜਾਇਜ਼ ਆ ਬਾਈ ਇਹਦਾ?
ਬਾਈ 1.5 ਲੱਖ।
ਹੋ ਜੂ ਮਾਣ ਤਾਣ?
ਕਰਾਂਗੇ।
ਠੀਕ ਆ ਜੀ, 1.5 ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।